ਅੱਜ ਮੇਰੇ ਗੁਆਂਢ 'ਚ ਜਿਹੜੇ ਦੋਸਤ ਨਾਲ ਮੈਂ ਬਚਪਨ ਤੋਂ ਹੱਸਦਾ ਖੇਡਦਾ ਰਿਹਾ ਵਾ, ਇੱਕ ਤਰ੍ਹਾਂ ਨਾਲ ਮਾਮੇ ਦੇ ਪੁੱਤ ਹੀ ਨੇ, ਨਾਨਕੇ ਜੰਮਿਆ ਪਲਿਆ, ਉਹਦੀ ਘਰ ਵਾਲੀ ਚੱਲਣਾ ਕਰ ਗਈ ਸੀ। ਅੱਜ ਉਹਦੇ ਫੁੱਲ ਚੁਗਣੇ ਸੀ। ਮੇਰਾ ਬ੍ਰਦਰ ਮੈਨੂੰ ਕਹਿ ਕੇ ਗਿਆ, ਨਾ ਵੀਰੇ ਤੂੰ ਅੱਜ ਨਾ ਜਾਈਂ, ਜੇ ਜਾਣਾ ਹੋਇਆ ਸ਼ਾਮ ਸ਼ੂਮ ਨੂੰ ਚਲੇ ਜਾਈਂ, ਤਾਂ ਫੁੱਲ ਚੁਗਦੇ ਦੇਖ ਕੇ ਤੈਨੂੰ ਫੇਰ ਪ੍ਰੋਬਲਮ ਹੋਊ। ਮੈਂ ਘਰੇ ਬੈਠਾ ਵੀਰੇ, ਮੈਂ ਕਿੰਨੇ ਲੋਕਾਂ ਦਾ ਗੁਨਾਹਗਾਰ ਆ, ਮੈਂ ਨਹੀਂ ਜਾਂਦਾ ਮਰਗ ਤੇ ਕਦੇ ਵੀ। ਮੈਂ ਅੱਜ ਮੇਰੇ ਦਿਲ 'ਚ ਆਇਆ, ਮੈਂ ਸਭ ਤੋਂ ਜ਼ਾਹਰ ਕਰਕੇ ਇਹ ਗੱਲ ਸਾਰਿਆਂ ਦੇ ਸਾਹਮਣੇ, ਹਾਲਾਂਕਿ ਕਲਾਕਾਰ ਲੁਕੋ ਲੁਕੋ ਰੱਖਦੇ ਹੁੰਦੇ ਨੇ ਇਹਨਾਂ ਗੱਲਾਂ ਨੂੰ, ਮੈਂ ਨਹੀਂ ਲੁਕਾਉਂਦਾ ਵੀ ਮੈਂ ਐਂਗਜ਼ਾਇਟੀ ਦਾ ਮਰੀਜ਼ ਆ। ਮੈਂ ਸਭ ਦੇ ਸਾਹਮਣੇ ਕਹਿਣਾ ਚਾਹੁੰਦਾ, ਹਾਂ ਮੈਂ ਐਂਗਜ਼ਾਇਟੀ ਦਾ ਮਰੀਜ਼ ਆ। ਮੈਂ ਇਸ ਕਰਕੇ ਆਪਣੇ ਸਗਿਆਂ ਦੇ, ਆਪਣੇ ਵੀਰਾਂ ਦੇ, ਆਪਣੀਆਂ ਭੈਣਾਂ ਦੇ ਮੈਂ ਸੰਸਕਾਰਾਂ ਤੇ ਮੈਂ ਨਹੀਂ ਆਉਂਦਾ, ਕਿਉਂਕਿ ਸਾਰੇ ਹਾਲਤ ਹੋਰ ਖਰਾਬ ਹੋ ਜਾਂਦੀ ਹੈ। ਮੇਰੇ ਗੁਰੂ ਦੇਵ ਹਰਪਾਲ ਟਿਵਾਣਾ ਜੀ ਉਹ ਚੱਲਣਾ ਕਰ ਗਏ ਸੀ, ਮੈਂ ਉਹਨਾਂ ਦੇ ਘਰ ਗਿਆ ਕਈ ਦਿਨਾਂ ਬਾਅਦ। ਉਹਨਾਂ ਦੇ ਬੱਚੇ ਦੋਵੇਂ, ਉਹਨਾਂ ਦੀ ਮਿਸਿਸ, ਮੇਰੀ ਵੱਡੀ ਭੈਣ ਨੀਨਾ ਟਿਵਾਣਾ ਜੀ, ਸਭ ਰੋ ਰਹੇ ਸੀ। ਮੈਨੂੰ ਦੇਖ ਕੇ ਉਹਨਾਂ ਦਾ ਰੋਣ ਨਿਕਲ ਗਿਆ।
ਆਪਣੇ ਜਿਗਰੀ ਯਾਰ Jaswinder Bhalla ਨੂੰ ਯਾਦ ਕਰ ਭੁੱਬਾਂ ਮਾਰ-ਮਾਰ ਰੋਏ Sardar Sohi। Sardar Sohi ਨੇ ਸੋਸ਼ਲ ਮੀਡੀਆ ਦੇ ਉੱਪਰ ਵੀਡੀਓ ਸਾਂਝੀ ਕਰਕੇ ਆਪਣਾ ਦਰਦ ਬਿਆਨ ਕੀਤਾ। ਬਾਈ ਅਗਸਤ ਉਹ ਕਾਲਾ ਦਿਨ ਸੀ ਜਦੋਂ ਸਭ ਨੇ Jaswinder Bhalla ਸਾਹਿਬ ਨੂੰ ਗਵਾ ਦਿੱਤਾ। Jaswinder Bhalla ਸਾਹਿਬ ਦਾ ਨਿਧਨ ਬਾਈ ਅਗਸਤ ਨੂੰ ਹੋਇਆ ਸੀ ਤੇ ਉਸ ਮੌਕੇ ਦੇ ਉੱਪਰ Sardar Sohi ਜੀ ਨਹੀਂ ਪਹੁੰਚ ਪਾਏ ਸਨ। ਉਹਨਾਂ ਨੂੰ ਅੰਤਿਮ ਵਿਦਾਇਗੀ ਦੇਣ ਲਈ ਨਹੀਂ ਪਹੁੰਚ ਪਾਏ ਸੀ Sardar Sohi ਤੇ ਸੋਸ਼ਲ ਮੀਡੀਆ ਦੇ ਉੱਪਰ ਵੀਡੀਓ ਸਾਂਝੀ ਕਰ ਉਹਨਾਂ ਨੇ ਆਪਣਾ ਦਰਦ ਬਿਆਨ ਕੀਤਾ। ਉਹਨਾਂ ਨੇ ਦੱਸਿਆ ਕਿ ਜਦੋਂ ਵੀਡੀਓ ਕਾਲ ਤੇ Jaswinder Bhalla ਨੂੰ ਦੇਖਦੇ ਸੀ ਤੇ ਉਹਨਾਂ ਦਾ ਮਨ ਭਰ ਆਉਂਦਾ ਸੀ, ਉਹ ਦੇਖ ਨਹੀਂ ਪਾਉਂਦੇ ਸੀ। ਆਪਣੇ ਦਿਲ ਦਾ ਦਰਦ ਉਹਨਾਂ ਨੇ ਫੈਨਸ ਨਾਲ ਬਿਆਨ ਕੀਤਾ।
ਮੈਂ ਭੱਲਾ ਸਾਹਿਬ ਦੇ ਅੰਤਿਮ ਸੰਸਕਾਰ ਤੇ ਆ ਨਹੀਂ ਸਕਿਆ। ਮੈਂ ਮੇਰੇ ਫੈਨਸ ਨੂੰ, ਮੈਨੂੰ ਚਾਹੁਣ ਵਾਲਿਆਂ ਨੂੰ ਇਹ ਦੱਸਣਾ ਚਾਹੁੰਦਾ ਕਿ ਮੈਂ ਉੱਥੇ ਪਹੁੰਚਿਆ ਕਿ ਮੇਰੇ ਵੱਡੇ ਸਿਸਟਰ ਦਾ ਇਕੱਲਾ ਇਕੱਲਾ ਪੁੱਤ ਸੀਗਾ।
ਉਹ ਧੂਰੀ ਸ਼ੂਗਰ ਮਿਲ ਚ ਟਰਾਲੀ ਦਾ ਟਾਇਰ ਸਿਰ ਤੇ ਚੜ੍ਹਨ ਨਾਲ ਮਰ ਗਿਆ ਸੀ। ਉਦੋਂ ਤੋਂ ਮੈਨੂੰ ਬਿਮਾਰੀ ਲੱਗੀ ਸੀ। ਮੈਨੂੰ ਮੈਨੂੰ ਡਾਕਟਰ ਨੇ ਮਨਾ ਕੀਤਾ ਹੋਇਆ ਕਿ ਤੂੰ ਬਹੁਤ ਅਫਸੋਸਨਾਕ ਜਾਂ ਇਹੋ ਜਿਹੇ ਹਾਲਾਤਾਂ ਦੇ ਨਾ ਜਾ। ਆਖਰ ਮੈਂ ਅੰਮ੍ਰਿਤਸਰ ਦੇ ਨੇੜੇ ਸੀਰੀਅਲ ਕਰ ਰਿਹਾ ਸੀ, ਜਮਰੌਦ ਜਮਰੌਦ ਉੱਥੇ ਹੀ ਰੋਣ ਧੋਣ ਦਾ ਸੀਨ ਸੀ। ਉੱਥੇ ਮੈਨੂੰ ਜੱਫੀਆਂ ਪਾ ਪਾ ਕੇ ਮਸਾਂ ਮਧੋਲ ਮਧੋਲ ਕੇ ਮੈਨੂੰ ਇਸ ਹਾਲਤ ਚੋਂ ਬਾਹਰ ਕੱਢਿਆ ਸੀਗਾ। ਵੀਰੋ, ਮੈਂ ਇਸ ਕਰਕੇ ਨਹੀਂ ਉੱਥੇ ਹਾਜ਼ਰ ਹੋਇਆ। ਰਿਸ਼ੀ ਮੈਡਮ ਦੇ ਬ੍ਰਦਰ ਦੀ ਡੈਥ ਹੋਈ, ਗਵਰਨਰ ਰਿਸ਼ੀ ਦੀ। ਮੈਂ ਅੰਤਿਮ ਸੰਸਕਾਰ ਤੇ ਪਹੁੰਚਿਆ। ਮੈਨੂੰ ਰਿਸ਼ੀ ਭੈਣ ਜੀ ਕਹਿੰਦੇ, "ਏ ਸੋਹੀ, ਤੂੰ ਕਿਉਂ ਆ ਗਿਆ ਇੱਥੇ? ਅਸੀਂ ਤੈਨੂੰ ਸਾਂਭਾਂਗੇ ਕਿ ਇਹਦਾ ਸੰਸਕਾਰ ਸੰਸਕਾਰ ਕਰਾਂਗੇ?" ਮੈਂ ਮੈਂ ਭਰਾਵੋ ਇਸ ਕਰਕੇ ਨਹੀਂ ਉੱਥੇ ਆਇਆ। ਅੱਜ ਵੀ ਹੁਣ ਮੈਂ ਫਿਰੋਜ਼ਵਾਲ ਸ਼ੂਟ ਸੀ, ਮੈਂ ਦੋ ਦਿਨ ਪਹਿਲਾਂ ਪਹੁੰਚ ਗਿਆ ਸੀ। ਅੱਜ ਮੇਰੇ ਗੁਆਂਢ 'ਚ ਜਿਹੜੇ ਦੋਸਤ ਨਾਲ ਮੈਂ ਬਚਪਨ ਤੋਂ ਹੱਸਦਾ ਖੇਡਦਾ ਰਿਹਾ ਵਾ, ਇੱਕ ਤਰ੍ਹਾਂ ਨਾਲ ਮਾਮੇ ਦੇ ਪੁੱਤ ਹੀ ਨੇ, ਨਾਨਕੇ ਜੰਮਿਆ ਪਲਿਆ, ਉਹਦੀ ਘਰ ਵਾਲੀ ਚੱਲਣਾ ਕਰ ਗਈ ਸੀ। ਅੱਜ ਉਹਦੇ ਫੁੱਲ ਚੂੜਨੇ ਸੀ। ਮੇਰਾ ਬ੍ਰਦਰ ਮੈਨੂੰ ਕਹਿ ਕੇ ਗਿਆ, ਨਾ ਵੀਰੇ ਤੂੰ ਅੱਜ ਨਾ ਜਾਈਂ, ਜੇ ਜਾਣਾ ਹੋਇਆ ਸ਼ਾਮ ਸ਼ੂਮ ਨੂੰ ਚਲੇ ਜਾਈਂ, ਤਾਂ ਫੁੱਲ ਚੁਗਦੇ ਦੇਖ ਕੇ ਤੈਨੂੰ ਫੇਰ ਪ੍ਰੋਬਲਮ ਹੋਊ। ਮੈਂ ਘਰੇ ਬੈਠਾ ਵੀਰੇ, ਮੈਂ ਕਿੰਨੇ ਲੋਕਾਂ ਦਾ ਗੁਨਾਹਗਾਰ ਆ, ਮੈਂ ਨਹੀਂ ਜਾਂਦਾ ਮਰਗ ਤੇ ਕਦੇ ਵੀ। ਮੈਂ ਅੱਜ ਮੇਰੇ ਦਿਲ 'ਚ ਆਇਆ, ਮੈਂ ਸਭ ਤੋਂ ਜ਼ਾਹਰ ਕਰਕੇ ਇਹ ਗੱਲ ਸਾਰਿਆਂ ਦੇ ਸਾਹਮਣੇ, ਹਾਲਾਂਕਿ ਕਲਾਕਾਰ ਲੁਕੋ ਲੁਕੋ ਰੱਖਦੇ ਹੁੰਦੇ ਨੇ ਇਹਨਾਂ ਗੱਲਾਂ ਨੂੰ, ਮੈਂ ਨਹੀਂ ਲੁਕਾਉਂਦਾ ਵੀ ਮੈਂ ਐਂਗਜ਼ਾਇਟੀ ਦਾ ਮਰੀਜ਼ ਆ। ਮੈਂ ਸਭ ਦੇ ਸਾਹਮਣੇ ਕਹਿਣਾ ਚਾਹੁੰਦਾ, ਹਾਂ ਮੈਂ ਐਂਗਜ਼ਾਇਟੀ ਦਾ ਮਰੀਜ਼ ਆ।
ਮੈਂ ਇਸ ਕਰਕੇ ਆਪਣੇ ਸਗਿਆਂ ਦੇ, ਆਪਣੇ ਵੀਰਾਂ ਦੇ, ਆਪਣੀਆਂ ਭੈਣਾਂ ਦੇ ਮੈਂ ਸੰਸਕਾਰਾਂ ਤੇ ਮੈਂ ਨਹੀਂ ਜਾਂਦਾ, ਕਿਉਂਕਿ ਸਾਰੇ ਹਾਲਤ ਹੋਰ ਖਰਾਬ ਹੋ ਜਾਂਦੀ ਹੈ। ਮੇਰੇ ਗੁਰੂ ਦੇਵ ਹਰਪਾਲ ਟਿਵਾਣਾ ਜੀ ਉਹ ਚਲਾਣਾ ਕਰ ਗਏ ਸੀ। ਮੈਂ ਉਹਨਾਂ ਦੇ ਘਰ ਗਿਆ ਕਈ ਦਿਨਾਂ ਬਾਅਦ, ਉਹਨਾਂ ਦੇ ਬੱਚੇ ਦੋਵੇਂ, ਉਹਨਾਂ ਦੀ ਮਿਸਿਸ, ਮੇਰੀ ਵੱਡੀ ਭੈਣ ਨੀਨਾ ਟਿਵਾਣਾ ਜੀ, ਸਭ ਰੋ ਰਹੇ ਸੀ। ਮੈਨੂੰ ਦੇਖ ਕੇ ਉਹਨਾਂ ਦਾ ਰੋਣ ਨਿਕਲ ਗਿਆ। ਫਿਰ ਮੈਨੂੰ ਫਿਰ ਉਹਨਾਂ ਦੀ ਨੂੰਹ, ਉਹਨਾਂ ਦੇ ਮਨਪਾਲ ਟਿਵਾਣਾ ਦੀ ਘਰ ਵਾਲੀ, ਉਹ ਮੈਨੂੰ, ਉਹ ਡਾਕਟਰ ਹੈ, ਉਹ ਮੈਨੂੰ ਗੱਡੀ 'ਚ ਪਾ ਕੇ ਹਸਪੀਟਲ ਲੈ ਕੇ ਗਈ, ਉੱਥੇ ਟੀਕਾ ਲਾਇਆ, ਸੁੱਤਾ ਰਿਹਾ। ਫਿਰ ਇਹਦਾ ਇੱਕੋ ਹੀ ਇਲਾਜ ਹੈ ਵੀ ਸੌਂ ਜਾਓ ਤੁਸੀਂ, ਉਹਨਾਂ ਹਾਲਾਤਾਂ 'ਚੋਂ ਫਿਰ ਬਾਹਰ ਨਿਕਲ ਆਉਂਦੇ ਹੋ। ਬਹੁਤ ਵਾਰੀ ਹੋ ਚੁੱਕਿਆ ਮੇਰੇ ਨਾਲ, ਪਰ ਮੈਂ ਕਦੇ ਜੱਗ ਜ਼ਾਹਰ ਨਹੀਂ ਕੀਤਾ। ਮੇਰੇ ਨੇੜੇ ਦੇ ਜਿਹੜੇ ਕਰੀਬੀ ਦੋਸਤ ਨੇ ਉਹ ਜਾਣਦੇ ਨੇ। ਸੋ ਮੈਂ ਇਸ ਤੋਂ ਸਭ ਸਭ ਤੋਂ ਮਾਫੀ ਮੰਗਦਾ। ਮੈਂ ਇੱਕ ਦੋ ਵਾਰੀ ਇਹ ਮਾਜਰਾ ਦੇਖਿਆ ਜਦੋਂ ਵਿਦਾਇਗੀ ਹੋ ਰਹੀ ਸੀ ਭੱਲਾ ਸਾਹਿਬ ਦੀ, ਉੱਤੇ ਮੇਰੇ ਦੋਸਤ ਯਾਰ, ਮੇਰੇ ਡਾਇਰੈਕਟਰ, ਮੇਰੇ ਰਾਈਟਰ, ਮੇਰੇ ਉਹ ਉਹ ਜ਼ਾਰ ਜ਼ਾਰ ਰੋ ਰਹੇ ਸੀਗੇ। ਉਹ ਉਹਨਾਂ ਦੀ ਹਾਲਤ ਦੇਖੀ, ਮੈਂ ਉਸੇ ਵੇਲੇ ਆਪਦਾ ਫੋਨ ਬੰਦ ਕਰ ਦਿੱਤਾ ਕਿ ਮੈਂ ਨਹੀਂ ਦੇਖਣਾ, ਮੈਂ ਦੇਖੂੰਗਾ ਤੇ ਹੋ ਸਕਦਾ ਐਂਜ਼ਾਇਟੀ ਬਹੁਤ ਜ਼ਬਰਦਸਤ ਹੋਵੇ। ਮੈਂ ਘਰਦਿਆਂ ਨੂੰ ਜਾਂ ਦੋਸਤਾਂ ਨੂੰ ਜਾਂ ਸ਼ੂਟਿੰਗ ਤੇ ਇਹੋ ਜਿਹਾ ਮਾਹੌਲ ਪੈਦਾ ਕਰਨਾ ਨਹੀਂ ਸੀ ਚਾਹੁੰਦਾ। ਮੈਂ ਇਸ ਕਰਕੇ ਮੈਂ ਤੁਹਾਨੂੰ ਸਾਰਿਆਂ ਤੋਂ ਮਾਫੀ ਮਾਫੀ ਮੰਗਦਾ, ਮੈਨੂੰ ਮਾਫ ਕਰ ਦਿਓ ਦੋਸਤੋ। ਸਰਦਾਰ ਸੋਹੀ ਤੋਂ ਹੱਥ ਜੋੜ ਕੇ ਮਾਫੀ ਮੰਗਦਾ, ਮੈਂ ਇਕੱਲਾ ਬੈਠਾ ਘਰ। ਮੈਂ ਬਹੁਤ ਮਾਣ ਸਤਿਕਾਰ ਦਿੰਦੇ ਹੋ ਮੈਨੂੰ ਤੁਸੀਂ ਮੇਰੀਆਂ ਫਿਲਮਾਂ ਦੇਖ ਕੇ। ਅੱਜ ਤੱਕ ਜੋ ਰਿਗਾਰਡ ਮੈਨੂੰ ਇੱਥੇ ਮਿਲਿਆ, ਇਸ ਇਸ ਖੇਤਰ 'ਚ ਮਿਲਿਆ, ਮੈਂ ਜਿਹੜੇ ਵੀ ਮੇਰਾ ਮਾਣ ਸਨਮਾਨ ਕਰਦੇ ਨੇ, ਸਭ ਤੋਂ ਮਾਫੀ ਮੰਗਦਾ। ਕਿਰਪਾ ਕਰਕੇ ਕਿ ਮੈਨੂੰ ਮਾਫ ਕਰ ਦਿਓ। ਮੈਂ ਕੋਸ਼ਿਸ਼ ਕਰੂੰਗਾ ਕਿ ਭੋਗ ਵਾਲੇ ਦਿਨ ਭੱਲਾ ਸਾਹਿਬ ਦੇ ਘਰ ਉਹਨਾਂ ਦੇ ਪੁੱਤਰ ਨੂੰ, ਉਹਨਾਂ ਦੇ ਘਰ ਦੇ ਮੈਂਬਰਾਂ ਨੂੰ, ਸਾਰਿਆਂ ਨੂੰ ਉਹਨਾਂ ਤੋਂ ਮਾਫੀ ਮੰਗਣ ਆਊਂਗਾ, ਉਹਨਾਂ ਦਾ ਦੁੱਖ ਸਾਂਝਾ ਕਰੂੰਗਾ। ਪਰ ਮੈਂ ਨਹੀਂ ਜਾ ਸਕਿਆ, ਉਸ ਚੀਜ਼ ਦੀ ਮੈਂ ਮਾਫੀ ਮੰਗਦਾ ਸਾਰੇ ਪੱਤਰਕਾਰ ਭਾਈਚਾਰੇ ਤੋਂ ਵੀ ਕਿਸੇ ਨੇ ਖੈਰ ਮੇਰੇ ਬਾਰੇ ਨਹੀਂ ਲਿਖਿਆ ਹਾਲੇ ਤੱਕ, ਨਹੀਂ ਤਾਂ ਫਿਰ ਜੇ ਨਜ਼ਰ ਚ ਆ ਜੇ ਫਿਰ ਬ- ਬਹੁਤ ਮੁੰਡੇ ਦਾ ਸੋਸ਼ਲ ਮੀਡੀਆ ਤੇ ਗੰਦੀਆਂ ਗਾਲਾਂ ਕੱਢਣ ਲੱਗ ਜਾਂਦੇ ਨੇ, ਬਹੁਤ ਕੁਝ ਕਰਦੇ ਨੇ। ਪਰ ਇਸ ਵੇਲੇ ਐਤਕੀ ਮੈਂ ਇਸ ਗੱਲ ਤੋਂ ਪਤਾ ਨਹੀਂ ਕਿ ਰੱਬ ਨੇ ਮੇਰੇ ਸਿਰ ਤੇ ਹੱਥ ਰੱਖਤਾ, ਮੈਂ ਬਚਿਆ ਹੋਇਆ, ਮੈਨੂੰ ਕਿਸੇ ਨੇ ਕੋਈ ਮਾੜਾ ਚੰਗਾ ਨਹੀਂ ਬੋਲਿਆ। ਕਿਰਪਾ ਕਰਕੇ ਮੈਨੂੰ ਮਾਫ ਕਰ ਦਿਓ, ਮਾਫ ਕਰ ਦਿਓ ਮੈਨੂੰ।